ਅਸੀਂ ਪਹੁੰਚੇ ਹਾਂ ਸਰਬਜੋਤ ਸਿੰਘ ਦੇ ਘਰ, ਜਿਹਨੇ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਸ਼ੂਟਿੰਗ ਦੇ ਵਿੱਚ, ਜਿਹਨੇ ਬਰਾੜੇ ਦੀਨ ਦਾ ਨਾਮ ਬੜਾ ਰੋਸ਼ਨ ਕੀਤਾ ਹਰਿਆਣਾ ਦੇ ਵਿੱਚ ਔਰ ਉਸ ਤੋਂ ਇਲਾਵਾ ਭਾਰਤ ਦਾ ਵੀ ਨਾਮ ਪੂਰੇ ਵਰਲਡ ਵਿੱਚ ਚਮਕਾ ਦਿੱਤਾ। ਇਸ ਵੀਰ ਨੇ ਦੇਖੋ, ਇਹ ਫੋਟੋਆਂ ਦੀਆਂ ਪੁਰਾਣੀਆਂ, ਸਾਰੇ ਮੈਡਲ ਜਿੱਤੇ ਹੋਏ ਇਸ ਵੀਰ ਦੇ। ਅੱਜ ਅਸੀਂ ਘਰ ਪਹੁੰਚੇ ਇਹਨਾਂ ਦੇ ਪਰਿਵਾਰ ਸਮ- ਸਗੇ ਸੰਬੰਧੀਆਂ ਨਾਲ ਮਿਲਣ, ਜਿਨ੍ਹਾਂ ਦੇ ਵਿੱਚ ਘਰ 'ਚ ਖੁਸ਼ੀ ਦੀ ਲਹਿਰ ਆ ਤੇ ਇਹ ਦਿਖਾ ਰਿਹਾ ਤੋਂ ਬਿਲਕੁਲ।
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਸੋ ਨਿਹਾਲ! ਬੋਲੇ ਸੋ ਨਿਹਾਲ!
ਨੂੰ ਮੈਡਲ। ਇਹ ਸਰਬਜੋਤ ਸਿੰਘ ਦਾ ਘਰ ਹੈ, ਜਿੰਨੀ ਦੀਵਾਰਾਂ ਸਾਰੀਆਂ ਮੈਡਲ ਨਾਲ ਭਰੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਮੈਡਲ ਇਸ ਤੋਂ ਪਹਿਲਾਂ ਹੀ, ਓਲੰਪਿਕਸ ਤੋਂ ਪਹਿਲਾਂ ਹੀ ਇਹਨਾਂ ਨੇ ਬਹੁਤ ਜਿੱਤੇ ਹੋਏ ਨੇ। ਤੇ ਨਾਲ ਇਹਨਾਂ ਦੇ ਪਿਤਾ ਜੀ ਬੈਠੇ ਹੋਏ, ਸਾਰੇ ਪਰਿਵਾਰ ਦੇ ਸਾਕ ਸੰਬੰਧੀ ਅੱਜ ਵਧਾਈਆਂ ਦੇਣ ਆਏ ਨੇ, ਜਿਹੜੇ ਪੜੋਸੀ ਨੇ, ਪਿੰਡੋਂ ਸਾਰੇ ਰਿਲੇਟਿਵਸ ਜਿਹੜੇ ਪਹੁੰਚੇ ਨੇ। ਤੇ ਇਹਨਾਂ ਪਿਤਾ ਜੀ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਾਡੇ ਬਰਾੜੇ ਦਾ ਨਾਂ ਚਮਕਾਉਣ ਵਾਲਾ ਵੀਰ ਜਿਹੜਾ ਦੀਨ ਪਿੰਡ ਦਾ, ਇੱਕ ਛੋਟੇ ਜਿਹੇ ਪਿੰਡ ਤੋਂ ਇੱਕ ਕਿਸਾਨ ਦਾ ਪੁੱਤਰ। ਇਹ ਅੰਕਲ ਜੀ ਕਿਸਾਨ ਨੇ, ਛੋਟੇ ਜਿਹੇ ਕਿਸਾਨ ਤੋਂ ਦਾ ਪੁੱਤਰ ਨੇ ਪੂਰੇ ਵਰਲਡ 'ਚ ਨਾਮ ਚਮਕਾ ਦਿੱਤਾ ਹੈ। ਵੀ ਅੰਕਲ ਜੀ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਕਿਸ ਤਰ੍ਹਾਂ ਸਰਬਜੋਤ ਨੇ ਇਹ ਜਿਹੜਾ ਅਹ, ਉਹਨਾਂ ਦਾ ਨਾਮ ਚਮਕਾਇਆ ਤੇ ਪੂਰੇ ਦੇਸ਼ ਦਾ ਵੀ ਨਾਮ ਚਮਕਾਇਆ। ਤੇ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੱਥ ਫੜ ਲਓ, ਕੋਈ ਗੱਲ ਨਹੀਂ। ਤੇ ਸਰਬਜੋਤ ਸਿੰਘ ਦੇ ਜਦੋਂ ਓਲੰਪਿਕਸ ਦੇ ਵਿੱਚ ਗਏ ਸੀ, ਉਸ ਤੋਂ ਪਹਿਲਾਂ ਜਿਹੜੀ ਉਹਨਾਂ ਨੇ ਤਿਆਰੀਆਂ ਕੀਤੀਆਂ, ਕਿੱਦਾਂ ਦੀਆਂ ਸੀ ਉਹਨਾਂ ਦੀਆਂ ਤਿਆਰੀਆਂ?
ਤਿਆਰੀਆਂ ਤਾਂ ਚਾਰ ਪੰਜ, ਮੈਂ ਤਿਆਰੀਆਂ ਤਾਂ ਕਈ ਸਾਲ ਦੀ ਤਿਆਰੀ ਸੀ ਜੀ।
ਹਾਂਜੀ।
ਪਰ ਚਾਰ ਪੰਜ ਮਹੀਨੇ ਤਾਂ ਬਹੁਤ ਜ਼ਿਆਦਾ ਤਿਆਰੀ ਸੀ।
ਤੇ ਪੰਜ ਚਾਰ ਪੰਜ ਮਹੀਨੇ ਤੋਂ ਬਹੁਤ ਤਿਆਰੀ ਕਰ ਰਹੇ ਸੀ।
ਹਾਂਜੀ ਹਾਂ, ਜੈਸੇ
ਮਤਲਬ ਕਿ ਹੁਣ ਤੱਕ ਉਹਨੇ ਮੈਂ ਦੇਖਿਆ ਵੀ ਛੋਟੀ ਜਿਹੀ ਉਮਰ ਦਾ, ਸਭ ਤੋਂ ਘੱਟ ਉਮਰ ਦਾ, ਬਾਈ ਸਾਲ ਦੀ ਉਮਰ ਦਾ, ਜਿਹਨੇ ਓਲੰਪਿਕਸ ਦੇ ਵਿੱਚ ਬੜੇ ਟਾਈਮ ਬਾਅਦ ਜਿਹਨੇ ਭਾਰਤ ਦੀ ਝੋਲੀ ਵਿੱਚ ਮੈਡਲ ਮਤਲਬ ਜਿੱਤ ਕੇ ਪਾਇਆ ਹੈ। ਕੀ ਕਹਿਣਾ ਚਾਹੋਗੇ ਇਸ ਜਿੱਤ ਬਾਰੇ?
ਇਹ ਸਰਬਜੋਤ ਜੀ ਨੇ ਕੱਲ ਮੈਡਲ ਲਿਆ ਜੀ, ਬ੍ਰੌਂਜ਼ ਮੈਡਲ ਜੀ।
ਹਾਂਜੀ, ਬ੍ਰੌਂਜ਼ ਮੈਡਲ।
ਬ੍ਰੌਂਜ਼ ਮੈਡਲ ਲਿਆ, जो कल ब्रॉन्ज मेडल के लिए खेले गया जी कोरिया के साथ जी।
ਅੱਛਾ ਜੀ।
इसका मैच कल बारह बज गया पंतालीस मिनट शुरू हो गया था जी।
ਠੀਕ ਹੈ ਜੀ।
जो कल देखने सिस्टम बनाया हुआ था मैंने, वो बनाया हुआ था सिस्टम शूटिंग नहीं जमा कैंट फिनिश क्लब में जी।
ਦੇਖਿਆ ਜਾਏ ਅੰਕਲ ਜੀ, ਤੁਸੀਂ ਇੱਕ ਕਿਸਾਨ ਸੀ, ਆਮ ਕਿਸਾਨ ਸੀ, ਤੁਹਾਡੇ ਪੁੱਤਰ ਨੇ ਮਤਲਬ ਕਿ ਸ਼ੂਟਿੰਗ ਦੇ ਵਿੱਚ ਇੱਕ ਬਹੁਤ ਵੱਡੀ ਗੇਮ ਆ ਜਿਹੜੀ ਦੁਨੀਆ ਦੀ, ਜਿਹਦੇ ਵਿੱਚ ਮਾੜਾ ਮੋਟਾ ਬੰਦਾ ਨਹੀਂ ਜਾ ਸਕਦਾ।
जी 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 हाँ जी, हाँ जी, हाँ जी।
ਤੁਸੀਂ ਕੀ ਕੁ ਸੈਕਰੀਫਾਈਸ ਕੀਤਾ ਉਹਨੂੰ ਐ- ਇਸ ਇਸ ਜਗ੍ਹਾ ਤੇ ਪਹੁੰਚਾਉਣ ਵਾਸਤੇ ਇੰਨੀ ਛੋਟੀ ਉਮਰ ਦੇ ਵਿੱਚ?
मैं जब सर जब मैं इस गेम में पाया ना जी, जैसे उसने मेडल लेना शुरू कराया तो रास्ता भी अपने खुलता चले गया ਅੱਗੇ जी।
ਹਾਂਜੀ। ਹਾਂਜੀ। ਖੁੱਲਦੇ ਗਏ।
हाँ, रास्ते खुलते चले गए अपने।
ਕੀ ਕੁਛ ਫਿਰ ਅੰਕਲ ਜੀ ਫਿਰ ਕੀਤਾ ਤੁਸੀਂ ਆਪਣੇ ਜ਼ਮੀਨ ਜਾਇਦਾਦ ਚ ਕਿਰਤ ਵਿੱਚੋਂ ਕੀ ਕੁਛ ਲਾਇਆ ਫਿਰ ਤੁਸੀਂ?
शुरू में तो कुछ थोड़ी मैं ਕੀਰਤਨ ਤੋਂ ਦੋ ਹਜ਼ਾਰ ਬਾਰਾਂ ਦੇ ਜਾਂ ਲਗਭਗ ਤੇਰਾਂ ਦੇ ਸ਼ੁਰੂ ਤੋਂ ਖਰਚਾ ਕਮ ਤਾ ਜੀ।
ਹਾਂਜੀ।
ਜੈਸੇ ਸ਼ੁਰੂ ਮਾ ਫੀਸ ਵੀ ਕਮ थी, ਨਾ ਮਾਤਰ ਫੀਸ थी ਜੀ, ਦੋ ਢਾਈ ਹਜ਼ਾਰ ਰੁਪਏ ਜੀ।
ਨੌ ਮਤਰ ਸੀ।
ਮੈਂ ਦੋ ਢਾਈ ਹਜ਼ਾਰ ਵੀ ਠੀਕ ਹੋ ਉਸ ਟਾਈਮ ਦੇ ਸਮੇਂ ਹਿਸਾਬ ਤੇ ਜੀ।
ਠੀਕ ਹੈ ਜੀ। ਬਿਲਕੁਲ, ਆਹ ਵੀਡੀਓ ਨੂੰ ਸ਼ੇਅਰ ਕਰਦੇ ਜਰੂਰ ਅੰਕਲ ਜੀ ਸਾਡੇ ਨਾਲ।
तो ਅੱਜ तो चलो जो फीस है वो तो आज ਵਿੱਚੋਂ ਫੀਸ फीस का तो कोई खैर रोल ही नहीं है इसमें वैसे जी।
ਹਾਂਜੀ। ਹਾਂਜੀ।
क्या है क्या नहीं जी।
तो दो हज़ार जो दस बारह साल की खेती की कमाई सब ਵਿੱਚੋਂ ਨੂੰ ਗਈ।
ਵਿੱਚੋਂ ਨਾਲ ਗਈ ਹੈ।
हाँ जी, किसी
ਕਿਸੇ ਨੂੰ ਇਹ ਸੈਕਰੀਫਾਈਸ ਬਾਰੇ ਨਹੀਂ ਪਤਾ ਹੋਣਾ ਅੰਕਲ ਜੀ, ਹਨਾ?
ਨਹੀਂ ਜੀ, ਨਹੀਂ ਜੀ।
ਸਾਰੀ ਦੁਨੀਆ ਅੱਜ ਮੈਡਲ ਦੇਖ ਰਹੀ ਹੋਣੀ ਹੈ ਵੀ ਆਹ ਮੈਡਲ ਜਿੱਤ ਕੇ ਲਿਆਇਆ, ਪਰ ਉਹਦੇ ਪਿੱਛੇ ਕੀ ਕੁਛ ਘਾਲਣਾ, ਤੁਹਾਡੀ ਕਿੰਨੀ ਮਿਹਨਤ ਆ ਹਨਾ, ਉਹਨੂੰ ਵੀ ਦੇਖਣਾ ਬਹੁਤ ਜ਼ਰੂਰੀ ਆ।
हाँ जी, हाँ हाँ जी, हाँ जी, हाँ जी।
ਆਪਾਂ ਇਹ- ਇਹ- ਇਸ ਕਰਕੇ ਇਸ ਲਾਈਵ ਹੋਏ ਆ ਤੇ ਦੱਸ ਰਹੇ ਆ।
जी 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 जी।
ਹੋਰ ਅੰਕਲ ਜੀ, ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਜਦੋਂ ਤੁਹਾਡੇ ਪੁੱਤ ਦਾ ਨੂੰ ਪਤਾ ਲੱਗਦਾ ਤੁਹਾਨੂੰ, ਜੋ ਤੁਸੀਂ ਨਿਊਜ਼ ਵਿੱਚ ਦੇਖਦੇ ਹੋ ਜਾਂ ਟੀਵੀ ਵਿੱਚ ਦੇਖਦੇ ਹੋ?
मैं न्यूज़ क्या जी, कल जब वहाँ मैच आ रहा था ना जी, तो काफ़ी प्रेस रिपोर्ट आए थे, चलो कल लाइव देखो।
ਹਾਂਜੀ। ਹਾਂਜੀ।
भाई मैं लाइव नहीं देख पाऊंगा, मैं लाइव ना पहले कभी देखा जी। तो मैं साइड में ये कमरे में बैठे था जी, हमारा दफ्तर था जी।
ਅੱਛਾ ਜੀ, ਦੇਖ ਅੱਛਾ ਜੀ, ਪਰ ਦੇਖ ਨਹੀਂ ਪਾਇਆ।
हाँ जी, हाँ जी, दफ्तर था अपना छुट्टी में जगह उसे बैठे थे जी।
ਪਰ ਮਨ ਦੇ ਵਿੱਚ ਕੀ ਕੁਝ ਚੱਲਦਾ ਹੁੰਦਾ ਨਾ ਉਸ ਟਾਈਮ?
हाँ हाँ जी, हाँ जी, हाँ जी।
ਕੀ ਚੱਲ ਰਿਹਾ ਸੀ ਉਸ ਟਾਈਮ ਮਨ 'ਚ?
भाई जी मनमा तो चलो सारी बात नहीं बताई जाती जी, ठीक है जी। तो जो मेरे दोस्त थे जितने भी है थे जी, पर हाँ जी, हाँ जी, हाँ जी।
ਬਈ ਭਾਵਨਾਵਾਂ, ਇੱਕ ਬਾਪ ਪਿਤਾ ਦੀ ਭਾਵਨਾ ਬਹੁਤ ਅਲੱਗ ਹੁੰਦੀਆਂ ਨੇ ਪੁੱਤ ਵਾਸਤੇ।
हाँ जो हाँ, जो मेरे दोस्त थे जितने भी जी, वो मेरे गांव के सब नेड़े के जी, तो इन्हों पूरा विश्वास था जी मैडल तो हमारा पक्का हमारे जी।
ਹਾਂਜੀ। ਹਾਂਜੀ। ਪੱਕਾ ਵਿਸ਼ਵਾਸ ਸੀ।
हाँ हाँ जी, हाँ, विश्वास पूरा था, मैडल तो पक्का हमारे।
ਪਰ ਕਿੰਨੇ ਕੁ ਲੋਕ ਵੇਟ ਕਰ ਰਹੇ ਸੀ, ਤਿਆਰੀ ਕਰਕੇ ਬੈਠੇ ਹੋਏ ਸੀ ਵੀ ਯਾਰ ਅੰਕ- ਵੀ ਮੈਂ ਦੇਖਾਂਗੇ ਆਪਾਂ ਅੱਜ ਵੀ ਕੀ ਬਣਦਾ ਹੈ।
जो कोई जब मैच हो लिया, सारे हो गए, सब ने स्टेटस ला दिए जितने भी है थे।
ਸਾਰੇ ਸਟੇਟਸ ਲਾ ਲਿਆ। ਉਹ ਮੈਂ ਸੁਣਿਆ ਹੁਣ ਅਹ, ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਵੀ ਸਿੱਧੀ ਕਾਲ ਕੀਤੀ ਆ ਔਰ ਦੇਸ਼ ਦੇ ਜਿਹੜਾ ਕਾਰਪੋਰੇਟ ਦੇ ਵਿੱਚੋਂ ਅੰਬਾਨੀ ਅਡਾਨੀ ਦੇ ਪਰਿਵਾਰ ਨੇ ਵੀ ਇੱਕ ਮਤਲਬ ਮੈਸੇਜ ਦਿੱਤਾ ਦੁਨੀਆ ਨੂੰ ਵੀ ਸਰਬਜੋਤ ਇੱਕ ਛੋਟੇ ਜਿਹੇ ਪਿੰਡ ਦੇ ਇੰਨਾ ਹਾਈਲਾਈਟ ਹੋਣਾ ਬੜੀ ਵੱਡੀ ਗੱਲ ਹੈ ਜੀ, ਹੈ ਨਾ?
जी जी, रात सर सर जो तो आया था जी, अपने प्रधानमंत्री जी का फोन जी, उसके साथ बधाई दी उसने, उसके बाद बात हुई, उसके दो मिनट बाद हुई जी।
ਹਾਂਜੀ। ਦੋ ਘੰਟੇ ਗੱਲ?
दो मिनट नहीं, दो मिनट हाँ, क्यों रात मैं सवेरों देखा, मैं कल तो मैं टीवी नहीं देख पाया, सवेरे देखा था।
ਦੋ ਮਿੰਟ, ਸੌਰੀ। ਅੱਛਾ ਜੀ।
तो अपने सीएम साहब ने भी बधाई दी जी।
ਹਾਂ, ਵਧਾਈ ਦਿੱਤੀ।
हाँ जी, हाँ।
ਫਿਰ ਕਿਵੇਂ ਦਾ ਦਾ ਮਾਹੌਲ ਹੈ? ਪਿੰਡ ਵਾਲੇ ਕੀ ਕੁਝ ਕਹਿ ਰਹੇ ਨੇ ਆ ਕੇ? ਕਿੱਦਾਂ ਦਾ ਕਹਿ ਰਹੇ ਵੀ ਸਾਡੇ ਪਿੰਡ ਦਾ ਇੱਕ ਬੱਚਾ ਇੱਥੇ ਪਹੁੰਚਿਆ?
भाई बहुत बढ़िया माहौल है जी। कल मैं तो आए घर पहुंचा जी तीन घंटे बाद जी, ਮੈਡਲ ਤੇ ਤਿੰਨ ਘੰਟੇ ਬਾਅਦ ਘਰ ਪਹੁੰਚੇ ਜੀ।
ਅੱਛਾ ਜੀ। ਹਾਂਜੀ।
ਘਰ ਵੀ ਥੋੜਾ ਵੈਸੇ ਲੇਟ ਪਹੁੰਚਦਾ, तो थोड़ा पता ਲੱਗਿਆ ਪਿੱਛਾ ਆਪਣੇ ਸੀਐਮ ਸਾਹਿਬ ਵੀ ਸੀਐਮ ਸਾਹਿਬ ਘਰ ਆਉਣ ਲੱਗ ਰਹੇ, ਫਿਰ ਇਸ ਵਾਰ ਥੋੜਾ ਜਲਦੀ ਪਹੁੰਚਣਾ ਪੜ ਗਿਆ ਜੀ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਛੇਤੀ ਆਣਾ। ਪਹਿਲਾਂ ਤੁਸੀਂ ਕਿੱਥੇ ਸੀ ਉਸ ਟਾਈਮ?
ਪਹਿਲਾਂ ਉਸ ਟਾਈਮ ਸ਼ੂਟਿੰਗ ਰੇਂਜ ਪਤਾ ਜੀ। हाँ उस जी जी जी।
ਉੱਥੇ ਜਿੱਥੇ ਜਿੱਥੇ ਉਹਦੀ ਕੋਚਿੰਗ ਹੋਈ ਹੈ।
उसके बाद मैंने पहले वैसे ना पंजोखर साहब जाने का मेरा होता जी, यूनिवर्सिटी होने का
ਅੰਕਲ ਜੀ, ਵੈਸੇ ਬੱਚੇ ਬਾਰੇ ਤੁਸੀਂ ਕੀ ਕੀ ਦੱਸਣਾ ਚਾਹੋਗੇ? ਛੋ- ਬਚਪਨ ਤੋਂ ਲੈ ਕੇ ਹੁਣ ਤੱਕ ਜਿਵੇਂ ਜਿਹੜਾ ਉਹਦਾ ਜੀਵਨ ਰਿਹਾ ਆਪਣੇ ਤੁਹਾਡੇ ਬੱਚੇ ਦਾ, ਸਰਬਜੋਤ ਦਾ, ਉਹ ਕਿੱਦਾਂ ਦਾ ਬੱਚਾ ਸੀ? ਕਿੱਦਾਂ ਸੈਂਸਿਟਿਵ ਸੀ, ਬਹੁਤ ਤੇਜ਼ ਸੀ, ਮਤਲਬ ਸਮਾਰਟ ਸੀ, ਕਿੱਦਾਂ ਦਾ? ਮਤਲਬ ਕਿ ਇੱਕ ਛੋਟਾ ਜਿਹਾ ਮਤਲਬ ਸਕੂਲ ਚ ਪੜ੍ਹਨ ਵਾਲਾ ਬੱਚਾ ਵੱਲੋਂ ਉੱਥੇ ਲੈਵਲ ਤੇ ਪਹੁੰਚਣਾ ਵੀ ਬੜੀ ਵੱਡੀ ਗੱਲ ਹੈ।
सर जो तो जी एक तो गुस्सा नहीं है बिल्कुल भी जी, क्यों जो खिलाड़ी हुआ, कोई भी खिलाड़ी हुआ, उसमें कभी गुस्सा होता नहीं।
ਅੱਛਾ ਜੀ। ਠੀਕ ਹੈ ਜੀ।
अगर जो गुस्सा हुआ खिलाड़ी में तो खिलाड़ी अग्गे नहीं नहीं बढ़ेगा।
ਨਹੀਂ ਵੜ ਸਕਦਾ।
हाँ जी।
ਫੋਕਸ ਬੜਾ ਸੀ ਉਹਨਾਂ ਦੇ ਦਿਮਾਗ 'ਚ ਨਾ।
हाँ, फोकस तो उसका सिर्फ अपने फोकस तो अपना उसके निशाने पर ही फोकस था।
ਹੋਰ ਸੁਭਾਅ ਉਹਦਾ ਕਿਹੋ ਜਿਹਾ ਸੀ ਮਤਲਬ ਕਿ? ਬਸ ਗੇਮ ਨਾਲ ਪਿਆਰ ਕਿਵੇਂ ਹੋਇਆ ਅੰਕਲ ਜੀ? ਦੇਖੋ, ਆਹ ਗੇਮ ਬਹੁਤ ਅਲੱਗ ਤਰ੍ਹਾਂ ਦੀ ਸੀ ਵੀ ਉਹਨੂੰ ਗੇਮ ਗੇਮ ਬਾਰੇ ਕਿਵੇਂ ਪਤਾ ਲੱਗਾ ਵੀ ਇਹ ਗੇਮ ਚ ਆਉਣਾ ਚਾਹੀਦਾ ਮੈਨੂੰ?
जैसे उसका दो हज़ार सोलह में पहला मेडल आया ना, सतारह में जी नेशनल मेडल आया, तो उसने बाद उसने पीछे मुड़ कर देखा कभी भी।
ਹਾਂਜੀ ਹਾਂਜੀ ਹਾਂਜੀ। ਮੈਂ ਦੇਖਿਆ ਦੀਵਾਰਾਂ ਭਰੀਆਂ ਪਈਆਂ ਜੀ ਮੈਡਲਾਂ ਦੀਆਂ। ਮੇਰੇ ਹਿਸਾਬ ਨਾਲ ਦੇਖੋ ਤੁਸੀਂ ਕਿੰਨੀ, ਮਤਲਬ ਕਿ ਅਲੱਗ ਹੀ ਪਤਾ ਲੱਗਦਾ ਵੀ ਇੰਨੇ ਮੈਡਲ ਜਿੱਤੇ ਹੋਏ ਉਸ ਬੱਚੇ ਨੇ।
हाँ जी हाँ जी हाँ जी। जैसे जी आठ से दस घंटे डेली प्रैक्टिस करेगा था जी वो।
ਅੱਛਾ ਜੀ।
कभी भी उसने कोच ਨੂੰ कहने का मौका नहीं दिया भी आप ਅੱਜ ਲੇਟ ਆਏ ਆ। ਕੋਚ ਤੇ ਅੱਧਾ ਘੰਟਾ ਪਹਿਲਾਂ ਪਹੁੰਚਾ था ਜੀ।
ਤੁਸ ਤੁਸੀਂ ਕਿੱਦਾਂ ਮਤਲਬ ਕਿ ਕਿੱਦਾਂ ਦੀ ਤਿਆਰੀ ਕਰਾਉਂਦੇ ਹੁੰਦੇ ਸੀ? ਉਸ ਸਮੇਂ ਦੇ ਸੰਸਾਧਨ ਵੀ ਘੱਟ ਸੀ, ਪਰ ਸਮੇਂ ਦੇ ਅਨੁਸਾਰ ਕਿਵੇਂ ਤੁਸੀਂ ਤਿਆਰੀ ਕਰਾਈ ਹੁੰਦੀ ਵੀ ਕਿਵੇਂ ਲੈ ਕੇ ਜਾਂਦੇ ਸੀ, ਕਿਵੇਂ ਕਰਦੇ ਸੀ?
उस तो मैं उस तो जी वो जो लॉकडाउन चलने लगा था पीछे ही अपना, वो टाइम यहाँ तैयारी कराई थी, इसमें यहाँ रेंज लगाई थी जी।
ਹਾਂਜੀ। ਅੱਛਾ, ਰੇਂਜ ਲਗਾਈ ਸੀ।
हाँ, कल्ले वास्ता जी।
ਘਰ ਹੀ ਕਰਾਈ ਰਿਹਾ ਘਰ, ਅੱਛਾ।
हाँ जी हाँ जी जी। जो उससे पहला थोड़ी कम तैयारी थी, जैसे जी दो हज़ार अठारह अठारह में जी, जैसे पेपर हो हो गए, दसवीं गए, प्लस टू के जी, उस टाइम उसकी तैयारी बाहर कराई थी जी, बाहर भी रेंज बनाई थी जी।
ਬਿਲਕੁਲ। ਹਾਂਜੀ। ਬਿਲਕੁਲ।
तो दो हज़ार जो इक्कीस बाई इक्कीस में लॉकडाउन लगा था, बीस में लगा था जी, उस टाइम भी तैयारी अंदर हुई थी।
ਅੱਛਾ, ਮਤਲਬ ਤਿਆਰੀ ਕਰਦਾ ਰਿਹਾ ਬੇਟਾ, ਇੱਕ ਦਿਨ ਵੀ ਛੱਡੀ, ਇੰਨੀ ਗੇਮ ਨਾਲ ਪਿਆਰ ਸੀ।
तैयारी तो उसने एक दिन नहीं छोड़ी। हाँ, तैयारी नहीं छोड़ी एक दिन भी।
ਪਰ ਓਲੰਪਿਕਸ ਦੇ ਜਾਣ ਵਿੱਚ ਜਾਣਾ ਵੀ ਬੜੀ ਵੱਡੀ ਗੱਲ ਹੈ ਨਾ।
हाँ जी हाँ जी। कभी जो ਮੀਂਹ ਬੂੰਦੀ ਵਾ ਬਰਸਾਤ ਵਾ कभी भी नहीं वहाँ ते रुकिया जी, कैंट जाने ते कभी नहीं रुकिया जी, पहुंचा जी वहाँ जी, जैसे मर्जी पहुंचे।
ਅੱਛਾ ਜੀ। ਪਰ ਕੈਂਟ ਰੋਜ਼ ਜਾਣਾ ਹੀ ਜਾਣਾ ਉਹਨੇ, ਕਿਸੇ ਤਰ੍ਹਾਂ ਵੀ ਪਹੁੰਚੇ, ਬੱਸਾਂ ਤੇ, ਟ੍ਰੇਨ ਤੇ।
हाँ जी जी हाँ जी हाँ जी। नहीं, बस नहीं, ट्रेन उसने कभी यूज नहीं करी, मतलब कि यहाँ यहाँ वास्ते कभी ट्रेन यूज करी जी।
ਅੱਛਾ
हाँ, कभी भोपाल चले गया, उधर चले पूना साइड चले गया, उस टाइम तो ट्रेन में गया नहीं कभी ट्रेन।
ਅੱਛਾ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ।
भोपाल से भी अपनी गड्डी भी लेकर गया एक बारी जी।
ਅੱਛਾ ਜੀ, ਸਿੱਧੀ ਲੈ ਕੇ ਗੱਡੀ ਹੈ।
हाँ जी हाँ हाँ जी हाँ जी हाँ जी।
ਚਲੋ ਵਾਹ ਜੀ ਵਾਹ।
दो हाँ
ਮਤਲਬ ਇੰਨਾ ਸੈਕਰੀਫਾਈਸ ਕੀਤਾ ਵੀ ਜ਼ਿੰਦਗੀ, ਮਤਲਬ ਇੱਕ ਵਾਰੀ ਆਪਣੀ ਆਪਣਾ ਆਪ ਤਿਆਗ ਦਿੱਤਾ ਵੀ ਗੇਮ ਪਿੱਛੇ ਵੀ।
हाँ जी हाँ, तीन जने तीन जने थे जी।
ਕਿਉਂ-
एक इनके भाई के मास्टर जी के रिश्तेदार भी है थे जी।
ਚਲੋ ਮਾਸਟਰ ਜੀ ਨਾਲ ਗੱਲ ਵੀ ਕਰਦੇ ਆ।
हाँ हाँ जी हाँ।
ਮਾਸਟਰ ਜੀ ਨੇ ਉਹਨਾਂ ਦੇ
नहीं, ये अपने दीन के जी, इनके रिश्तेदार हैं जी वहाँ, उनके होते तीन जने भोपाल से कार में गए जी।
ਦੀਨ ਕੇ? ਅੱਛਾ ਜੀ। ਅੱਛਾ ਜੀ। ਕਾਰ ਚ ਗਏ, ਬੜੀ ਵੱਡੀ ਗੱਲ ਹੈ।
हाँ जी हाँ।
ਤੁਸੀਂ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਵੀ, ਕਿਉਂਕਿ ਅਹ, ਅੰਕਲ ਜੀ ਨੇ ਸਾਨੂੰ ਦੱਸਿਆ ਵੀ ਬਹੁਤ ਸੈਕਰੀਫਾਈਸ ਹੈ। ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਤੁਹਾਡੇ ਏਰੀਆ ਦਾ ਬੱਚਾ ਹਨਾ, ਤੇ ਅੱਜ ਤੁਹਾਨੂੰ ਮਾਣ ਹੋ ਰਿਹਾ, ਤੁਸੀਂ ਇੱਥੇ ਮਿਲਣ ਵੀ ਆਏ ਹੋ, ਕੀ ਕਹਿਣਾ ਚਾਹ?
बिल्कुल मान है जी, हमारा तो बच्चा है जी। भाई साहब के साथ तो अपना भाइयों जैसा प्यार है हमारा, क्योंकि एक ही गांव में रहते हैं।
ਹਾਂਜੀ ਹਾਂਜੀ।
और सबसे खास बात सरबजोत में तो क्वालिटी है भाई साहब आनी थी, क्योंकि इनके अंदर खुद क्वालिटी बहुत है।
ਪਿੱਛੇ ਲੈ ਜਾ। ਹਾਂਜੀ
हमने आज तक इनको कभी गुस्सा नहीं देखा अपने भाई साहब को। तो सरबजोत तो इन्हीं का बेटा है, तो उसके अंदर तो मतलब बहुत ही कूल एंड काम बच्चा है, कभी कोई ज़्यादा नहीं बोलना, मतलब अपनी मस्ती में मस्त रहना और अपने फोकस करना काम पे, जो भी था सरबजोत का।
ਹਾਂਜੀ। ਹਾਂ ਹਾਂ। ਬ- ਅੱਜ ਕਿਦਾਂ ਦਾ ਮਹਿਸੂਸ ਹੋ ਰਿਹਾ ਤੁ- ਤੁਹਾਡੇ ਏਰੀਆ ਦਾ ਬੱਚਾ, ਪਹਿਲਾ ਬੱਚਾ ਮਤਲਬ ਕਿ ਅੰਬਾਲੇ ਚੋਂ ਵੀ ਓਲੰਪਿਕਸ ਦੇ ਵਿੱਚ, ਇਸ ਏਰੀਆ 'ਚ ਬਹੁਤ ਵੱਡਾ ਏਰੀਆ ਜਿਹਦੇ ਵਿੱਚੋਂ ਪਹਿਲਾ ਬੱਚਾ ਹੋਣਾ ਮੇਰੇ ਹਿਸਾਬ ਨਾਲ, ਔਰ ਇੱਕੋ ਇੱਕ ਬੱਚਾ ਜਿਹਨੇ ਓਲੰਪਿਕਸ 'ਚ, ਔਰ ਮੇਰੇ ਹਿਸਾਬ ਨਾਲ ਪਹਿਲੀ ਵਾਰ ਗਿਆ ਕਿ
बहुत बहुत। हाँ जी हाँ जी हाँ जी। बिल्कुल जी बिल्कुल। एक तो हाँ जी हाँ जी बिल्कुल। पहली बार गया जी ओलंपिक में और भारत का तिरंगा गाड़ दिया जी वहां जाके।
ਪਹਿਲੀ ਵਾਰ ਚ ਓਲੰਪਿਕਸ ਗਏ। ਕਿਆ ਬਾਤ ਹੈ ਜੀ।
हाँ, ये बहुत बड़ी बात है जी।
ਬ- ਬ- ਕਿਉਂਕਿ ਨ- ਹਾਂਜੀ ਹਾਂਜੀ।
देखो हम पता क्या था जी, हम टीवी पे देखते थे दूसरे स्टेटों के बच्चों को, दूसरे वहां से हम सोचते थे कि यार कैसे महसूस करते होंगे ये, मतलब खुशी हमें इतनी दूर बैठ के होती थी।
हाँ। बिल्कुल। हाँ जी।
आज हमारे घर का ही बच्चा यहाँ पहुंच गया, तो आप सोच सकते हो कि जब हाई लेवल पे खुशी पहुंच जाए तो वहां सोचने समझने की शक्ति वो हो जाती है।
बिल्कुल। हाँ, साथ में एक सर एक बात होती है भी, बच्चा इनका जीता है पर खुशी हर घर में मनाई जा रही है।
हाँ जी। हाँ, ये बैठा ही देखो, बैठे हैं, सारा दिन बैठेंगे हम यहीं, एक खुशी है बस। हालांकि सरबजोत है नहीं यहाँ, लेकिन लग रहा है कि यही यही है, हमारे पास ही है वो।
हाँ, अभी आने वाला है। हाँ, महसूस कर रहे हैं।
हाँ, और उसको भी लगना चाहिए वहां बैठे के। हाँ,
आपके सामने पला बड़ा हुआ है, कैसा है ना, कैसा रहा उसके साथ?
बहुत बढ़िया जी। गांव में जब भी टूर्नामेंट होता था तो हम सरबजोत को एज ए चीफ गेस्ट बुलाते थे हर टूर्नामेंट में, वो इसलिए कि इसको देख के दूसरे बच्चों को प्रेरणा मिले।
हाँ जी। अच्छा जी। साथ में अब एक चीज हो होगी सर, बाईस साल का बच्चा है, अब चीफ गेस्ट बन के जाया करेगा बड़े बड़े फंक्शंस में भी।
बिल्कुल जी। और हाँ, भाई साहब को सिर्फ एक कॉल करते थे, भाई साहब आना है, वे एकदम दस काम छोड़ के भाई साहब सरबजोत को लेके ग्राउंड में पहुंचते थे। और बच्चों को हम इसलिए बुलाते थे कि दूसरे बच्चों को प्रेरणा मिले।
अच्छा जी। देखो हम भी आज जब आए तो हमने उनको फोन किया अंकल जी को, तो समा नहीं था, फिर भी उन्होंने कहा पांच मिनट दो, करे चला जाओ।
ना ना ना, ये तो इनकी कल भी इतना रश था जी, कल मैं इनका फोन दबा दबा रहा था, फिर भी उन्होंने टाइम निकाल के फोन उठाए सबके, चाहे एक मिनट बात हुई चाहे कुछ सेकंड बात हुई।
ये चीज होती है अभी एक इंसानियत। हाँ जी। देख लो सीएम ने भी आना है, कईयों ने आना है अभी भी, तो देख लो अपना हर किसी को टाइम दे रहे हैं ये, मतलब कि हर किसी बंदे को।
बिल्कुल जी बिल्कुल। हाँ जी हाँ जी बिल्कुल। और कई दिन चलेगा अभी प्रोग्राम, तो अब तो रात दिन भाई साहब को जागना पड़ेगा।
हाँ, कई दिन चलेगा।
<laughs> ये नहीं पता कब कौन वीआईपी कब आ जाए।
<laughs> पर खुशी बहुत बड़ी है ना, ये तो है ਬਹੁਤ ਬੜੇ।
हाँ जी हाँ जी बिल्कुल बिल्कुल।
ਤੁਸੀਂ ਵੀ ਪਿੰਡਾਂ ਦੇ ਹੁਣ ਤਾਊ ਨਾਲ ਗੱਲ ਕਰਦੇ। ਤਾਊ ਜੀ, कैसा रहा भाई, क्या क्या कहोगे अपने बच्चे के बारे में?
बच्चे के बारे में तो यही कहांगे जी, बहुत बढ़िया इसने नाम करया हमारा भी पास ही डेरा है।
थोड़ा नेड़े कर। हाँ जी। छत्ती बरादरी का नाम ऊंचा कर दिया जी हरियाणा की ना।
हाँ, छत्ती बिरादरी का भी हमारा डेरा भी हुई है इसके साथ ही।
अच्छा जी।
हाँ जी, यहीं पड़ोसी हम आपस में।
और बचपन से देख रहे हो, बचपन से देख रहे हो अंकल जी
बचपन से जी, इतने छोटे छोटे बच्चे।
इसमें?
हाँ जी, गोदी में।
अरे आज कैसा लग रहा है जब छोटा सा आपका बच्चा आपके सामने बड़ा हुआ तो इतना बड़ा लेवल पे पहुंच गया आप, है ना, जिसको बड़े बड़े मतलब कि नेता लोग भी सम्मानित कर रहे हैं ना।
हाँ हाँ जी, लेवल पर देखो जी, लेवल पर पहुंच गया, बहुत खुशी की बात है, पर हमारे लेखा तो बी एड होगा,
<laughs> हमारे पास तो
हमारे वास्ते तो बी एड होगा।
नहीं तो माँ बाप के लिए तो बच्चा बच्चा ही होता है, चाहे वो कहीं भी पहुंच जाए, है ਨਾ।
हाँ जी, बच्चा तो बच्चा है जी। हाँ जी।
ਤੇ ਬੜੀ ਗੱਲ ਹੈ। ਲੋ ਪਿੰਡ ਵਾਲੇ ਦੇਖੋ ਸਾਰੇ ਇੱਥੇ ਬੈਠੇ, ਹੋਰ ਵੀ ਗੱਲ ਕਰ ਰਹੇ। ਅੰਕਲ ਜੀ ਕੀ ਕਹਿਣਾ ਚਾਹੋਗੇ? ਅੰਕਲ ਜੀ ਨੂੰ ਫੜਾ ਦਿਓ ਅੱਗੇ ਤੇ ਆਪਾਂ ਇਕੱਲੇ ਇਕੱਲੇ ਨਾਲ ਗੱਲ ਕਰ ਲਾਂਗੇ। ਬ- ਬੱਚੇ ਵੀ ਆਏ ਹੋਏ ਆ, ਦੇਖੋ ਤੁਸੀਂ ਮੈਡਲ ਸਾਰੇ ਇੱਥੇ ਟੇਬਲ ਤੇ ਰੱਖੇ ਹੋਏ ਆ, ਨਾ ਖਾਣ ਪੀਣ ਦੀ ਜਾਂ। ਕੀ ਕਹੋਗੇ ਅੰਕਲ ਜੀ?
ਬਹੁਤ ਖੁਸ਼ੀ ਹੋ ਰਹੀ ਹੈ, ਪ੍ਰਾਊਡ ਹੈ ਇਸ ਬੱਚੇ ਦੇ, ਬਹੁਤ ਜ਼ਿਆਦਾ ਪ੍ਰਾਊਡ ਹੈ ਕਿ ਅੰਬਾਲੇ ਡਿਸਟ੍ਰਿਕਟ ਦਾ ਨਾਂ ਰੋਸ਼ਨ ਕੀਤਾ ਪੂਰੇ ਭਾਰਤ ਦਾ ਵਿੱਚੋਂ।
ਹਾਂਜੀ, ਬੈਠ ਜਾਓ।
ਮੈਂ ਤਾਂ ਇੱਕ ਬੱਚਾ ਪਹਿਲੀ ਵਾਰੀ ਜਾਣਾ ਆਪਣੇ ਉਹਦੇ ਚ ਓਲੰਪਿਕ ਵਿੱਚ ਔਰ ਪਹਿਲੀ ਵਾਰੀ ਸੋਨੇ ਦਾ ਮੈਡਲ ਜਿੱਤ ਕੇ ਆਣਾ, ਕਿੰਨੀ ਫਖਰ ਦੀ ਗੱਲ ਹੈ ਸਾਡੇ ਵਾਸਤੇ ਕਿ ਪੂਰੇ ਇੱਕ ਛੋਟਾ ਜਿਹਾ ਪਿੰਡ ਆਪਣਾ ਦੀਨ ਦੀਨ ਪਿੰਡ, ਉਹਦੇ ਵਿੱਚ ਨਾਂ ਰੋਸ਼ਨ ਕਰਨਾ ਔਰ ਬਾਈ ਸਾਲ ਦੀ ਉਮਰ ਹੁੰਦਿਆਂ ਹੋਇਆਂ ਉਹਨੇ ਕਿੰਨਾ ਸਟਰਗਲ ਕੀਤਾ।
ਹਾਂਜੀ ਹਾਂਜੀ ਹਾਂਜੀ, ਫਖਰ ਬਾਤ, ਸਹੀ ਗੱਲ ਹੈ ਜੀ। ਹਾਂਜੀ, ਦੀਨ ਪਿੰਡ ਹੈ ਛੋਟਾ ਜਿਹਾ ਨਾ। ਹਾਂਜੀ,
ਤੁਸੀਂ ਇਹ ਸੋਚੋ ਨਾ ਕਿ ਛੋਟੇ ਜਿਹੇ ਬੱਚੇ ਨੇ ਅੱਗੇ ਜਾ ਕੇ ਕੀਤਾ ਲੰਬਾ ਵਾ-
ਦੇਖਿਆ ਜਾਏ ਤੇ ਅੱਜ ਕੱਲ ਸਾਡੇ ਬਾਈ ਸਾਲ ਦਾ ਬੱਚਾ, ਅਠਾਰਾਂ ਸਾਲ ਦਾ ਬੱਚਾ ਕਹਿੰਦਾ ਬਾਹਰ ਚੱਲੀਏ, ਅਮਰੀਕਾ ਚੱਲੀਏ, ਕੈਨੇਡਾ ਚੱਲੀਏ।
ਬਾਹਰ ਚਲੀਏ ਜੀ, ਉੱਥੇ ਦਸ ਪੜ੍ਹ ਕੇ ਬਾਰਾਂ ਪੜ੍ਹ ਕੇ ਕਹਿੰਦਾ ਜੀ ਬਾਹਰ ਚਲੋ, ਮਾਂ ਪਿਓ ਨੂੰ ਕਹਿੰਦੇ ਨੇ ਬਸ ਜ਼ਮੀਨ ਵਿੱਚੋਂ ਬਾਹਰ ਜਾਣਾ ਸੀ।
ਹਾਂ, ਬਿਲਕੁਲ।
ਪਰ ਇਸ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ।
ਹਾਂਜੀ
ਇੱਥੋਂ ਦੇਖੋ, ਇੱਥੋਂ ਜਾਣਾ, ਡੇਰੇ ਤੋਂ ਜਾਣਾ, ਦੇਖੋ ਡੇਰਾ ਹੀ ਹੈ ਨਾ ਇੱਕ ਕਿਸਮ ਦਾ, ਉੱਥੋਂ ਜਾਣਾ, ਸ਼ਹਿਰ ਵਿੱਚ ਜਾਣਾ, ਸ਼ਹਿਰ ਵਿੱਚ ਜਾਣਾ, ਉੱਥੇ ਪੜ੍ਹਾਈ ਕਰਕੇ ਫਿਰ ਇਸ ਚੀਜ਼ ਤੇ ਉਹਦੇ 'ਚ ਲੱਗ ਗਿਆ ਔਰ ਕਿੰਨਾ ਇੰਟਰਸਟ ਉਹਨੂੰ ਇਸ ਇਸ ਗੇਮ ਨਾਲ ਮਿ- ਮਿਲਿਆ ਔਰ ਅੱਗੇ ਜਾ ਕੇ ਮਾਂ-ਬਾਪ ਦਾ ਉਹਨਾਂ ਨੇ ਕਿੰਨਾ ਨਾਂ- ਨਾਂ ਰੋਸ਼ਨ ਕੀਤਾ।
ਹਾਂਜੀ ਹਾਂਜੀ, ਡੇਰਾ ਹੈ ਹਾਂ। ਹਾਂਜੀ, ਬਿਲਕੁਲ। ਰਹਿੰਦਾ ਰਹਿੰਦਾ। ਹਾਂ ਹਾਂਜੀ
ਅਸੀਂ ਤੇ ਖੁਦ ਆਪਣਾ ਆਪਣੇ ਪਿੰਡ ਦੇ ਹੁੰਦੇ ਹੋਏ ਆਪਾਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਇਸ ਬੱਚੇ ਵਾਸਤੇ ਕਿ ਬਹੁਤ ਉਹਨੇ ਮ- ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਸੀ।
ਬਿਲਕੁਲ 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 ਜੀ।
ਹਾਂਜੀ।
ਆ ਬੱਚਿਆਂ ਨਾਲ ਗੱਲ ਕਰ ਲੈਣੇ ਆ ਨਾ, ਬੱਚੇ ਆਏ ਹੋਏ ਆ। बेटा,
एक बार बोल दो, भारत माता की भारत माता की।
जय। जय।
क्या कहोगे बेटा, आज तुम भी बनोगे ओलंपिक प्लेयर फिर? भाई के बाईस साल का भाई, आपका भाई आगे पहुंच गया, आप आप भी करोगे कुछ ना ऐसा कुछ?
हाँ जी, हाँ जी।
कुछ क्या लगता है आपको, क्या सीखा आपने आगे आज मेडल देख के दीवारों पे, क्या सीखा भाई से,
बहुत कुछ सीखा।
क्या सीखा ये बताओ पहले।
कि बहुत मेहनत करके अपना नाम रोशन किया और गांव का और खासकर देश का नाम रोशन किया।
देश का नाम अच्छा किया। आप क्या कहोगे बेटा, आपको पढ़ा दो, चलो अगले को पढ़ा, चलो इनसे बात कर। क्या कहोगे, आपने क्या सीखा आज सरबजोत सिंह से, क्या पहले क्या कहना चाहोगे?
हमें भी बड़ा प्राउड है ये मेडल जीत के आया है।
हाँ जी, तो आप भी बनोगे कि नहीं?
हाँ जी,
आ, आप भी शूटिंग में जाओ या किसी गेम में खेलोगे?
क्रिकेट में।
क्रिकेट में जाओगे? वाह, तेरे आपका किस में इंटरेस्ट है?
मेरा तो अभी मेडल देख के मैं भी चाहता हूँ मैं भी शूटिंग ही कर लूँ।
अच्छा, शूटिंग करो भाई, आने वाला फिर तू भी सरबजोत की तरह नाम चुकाएगा ओलंपिक्स में।
हाँ जी। हाँ जी।
चलो अच्छी बात है। कि आप, आप क्या कहोगे, चलो आपसे बोल दो।
मेरा भी शूटिंग में जाने का जी है।
ਅੱਛਾ, ਚਲੋ ਠੀਕ ਹੈ। ਬਾਜੀ, ਤੁਸੀਂ ਕੀ ਕਹੋਗੇ ਜੇ ਬੱਚੇ, ਚਲੋ ਬੱਚੇ ਆਪਣੇ ਅੱਗੇ ਅੱਗੇ ਆਣਾ ਨਾ ਦਾ ਏਮ ਪਤਾ ਨਹੀਂ ਕੀ ਕੋ ਚੇਂਜ ਹੋਣਾ, ਟਾਈਮ ਹੈ, ਪਰ ਕਈ ਵਾਰੀ ਇਸ ਉਮਰ 'ਚ ਵੀ ਬੰਦੇ ਦਾ ਮਾਈਂਡ ਫਿੱਟ ਹੋ ਜਾਂਦਾ ਹੈ ਕਿ ਮੈਂ ਵੀ ਕੁਝ ਬਣਨਾ।
हाँ जी, हाँ जी।
ਕੀ ਕਹਿਣਾ ਚਾਹੋਗੇ, ਸਰਬਜੋਤ ਦੀ ਲਾਈਫ ਇਹਨਾਂ ਬੱਚਿਆਂ ਦੀ ਜ਼ਿੰਦਗੀ ਚੋਂ ਨਿਕਲ ਕੇ ਅੱਗੇ ਪਹੁੰਚੀ ਹੈ, ਕੀ ਕਹੋਗੇ?
देखिए जी, पहली बात तो मैं आप हमारे गांव में आने पर आप लोगों का तहे दिल से स्वागत करता हूं, ठीक है जी।
ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਫਿਰ।
और एक सबसे और उसका साथ में मैं पड़ोसी हूँ, रिश्ते में वो मेरा भतीजा लगता है, ठीक है जी।
ਅੱਛਾ ਜੀ, ਹਾਂਜੀ
लेकिन वो बड़े शांत स्वभाव का लड़का था। उसने मेरे देश का, मेरे गांव का, मेरे शहर का, मेरे अम्बाला डिस्ट्रिक्ट का नाम रोशन किया।
बिल्कुल। युवाओं को क्या मैसेज देना चाहोगे आज के जो युवा हुड़दंग कर रहे हैं या
युवाओं को मैं मैसेज देना चाहता हूं कि वो भी उस बच्चे को देखकर उसी की लाइन पे लगे और नशे को हटाएं।
हाँ बिल्कुल, हमारे एरिया में भी और भी देश हरियाणा पंजाब में नशा बहुत बढ़ रहा है, नौजवान उस तरफ बढ़ रहे हैं, पर इस तरह का नशा होना चाहिए वैसे देखा जाए तो,
हाँ जी, हाँ जी, बिल्कुल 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 जी, इस तरह का नशा होना चाहिए और जो एक्चुअल में नशा है उसको त्यागना चाहिए और खेलों का नशा अपने अंदर पैदा करना चाहिए।
जिससे अभी देखो कितना सत्कार मिल रहा है, मान, और गलत काम करने से लोग बदनाम करते हैं, और जो ऐसे काम से देखो दुनिया हर कोई बंदा आगे रिस्पेक्ट कर रहा है।
हाँ जी, हाँ जी, बिल्कुल जी, बिल्कुल बिल्कुल जी, बिल्कुल।
ਬਿਲਕੁਲ, ਬਹੁਤ ਬਹੁਤ ਵਧੀਆ ਲੱਗਾ ਭਾਜੀ। ਇਹ ਕੀ ਕਹਿਣਾ ਚਾਹੋਗੇ ਤੁਸੀਂ ਵੀ ਪਿੰਡ ਦੇ, कहाँ के हो आप सर?
यहीं के हैं जी, बिल्कुल।
आप भी यहीं के हो?
बिल्कुल जी, बिल्कुल।
क्या कहना चाहोगे? चलो
बहुत अच्छी बात है जी, बहुत अच्छा नाम और सम्मान उन्होंने हमारे देश का, हमारे आसपास का बहुत अच्छा बढ़ाया है और हमें बहुत ज़्यादा इसके ऊपर गर्व है।
बिल्कुल। ਬਿਲਕੁਲ
ऐसा बच्चा हर घर में पैदा हो, हर माँ बाप का नाम रोशन करे और इसी तरह आगे बढ़ता रहे।
बिल्कुल। हाँ जी। आजा गुड़िया। ਠੀਕ ਹੈ, ਠੀਕ ਹੈ। ਬ- ਗੁੜੀਆ ਵੀ ਆਈ ਹੈ ਛੋਟੀ ਜੀ। ਬੇਟਾ, ਕੀ ਕਹਿਣਾ ਚਾਹੋਗੇ ਤੁਸੀਂ ਸਰਬਜੋਤ ਬਾਰੇ? ਕੀ ਕਹੋਗੇ ਪਹਿਲਾਂ?
हम भाई के ऊपर बहुत प्राउड है।
ਤੁਸੀਂ ਕੀ ਲੱਗਦੇ ਹੋ ਸਰਬਜੋਤ ਦੇ?
सिस्टर।
ਸਿਸਟਰ ਲੱਗਦੇ ਹੋ?
हाँ जी।
ਅੱਛਾ, ਤੇ ਕੀ ਅ, ਸਰਬਜੋਤ ਦੇ ਜਿਹੜੀ ਜਿੱਤ ਹੋਈ ਹੈ, ਬ੍ਰੌਂਜ਼ ਮੈਡਲ ਜਿੱਤਿਆ ਹੈ, ਤੇ ਬ- ਬ- ਵੀਰ ਵਾਸਤੇ ਕੀ ਮੈਸੇਜ ਦੋਗੇ?
हम उनके ऊपर हमें बहुत प्राउड है और हमारी विश है कि वो आगे भी ऐसे ही करते रहें।
ਹਾਂਜੀ, हर ओलंपिक में नाम चमकाता रहा है।
हाँ जी।
आपने क्या करना है, अपने बारे में बताओ। आपको क्या लगा कि आज भाई से क्या सीखा आपने?
हम भी अ, भाई की तरह ही ऐसे ही हार्ड वर्क करेंगे और उन्हीं की तरह अपने पेरेंट्स का नाम रोशन करेंगे।
ਬਿਲਕੁਲ, ਬਹੁਤ ਅੱਛੀ ਬਾਤ ਹੈ। ਦੇਖੋ, ਅੱਜ ਕਈ ਬੱਚਿਆਂ ਦੀ ਜ਼ਿੰਦਗੀ ਨੂੰ ਇਨਸਪੀਰੇਸ਼ਨ ਮਿਲੀ ਆ ਤੇ ਅ, ਤੁਹਾਨੂੰ ਦਿਖਾਇਆ ਸਾਰੇ, ਹਨਾ। ਤੇ ਬਿਲਕੁਲ ਆ ਪਰਿਵਾਰ ਸਾਰਾ ਬੈਠਾ ਹੋਇਆ ਹੈ, ਅਜੇ ਬਹੁਤ ਸਾਕ ਸੰਬੰਧੀ ਆ ਰਹੇ ਨੇ ਤੇ ਅੱਜ ਹੋ ਸਕਦਾ ਸੀਐਮ ਨਾਇਬ ਸੈਣੀ ਵੀ ਕਹਿ ਰਹੇ ਸੀ ਤੇ ਬਾਕੀ ਪ੍ਰਾਈਮ ਮਿਨਿਸਟਰ ਨੇ ਵੀ ਪ੍ਰਾਈਮ ਮਿਨਿਸਟਰ ਨੇ ਵੀ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਆ। ਤੇ ਬਾਕੀ ਸਾਰੇ ਹੀ ਲੋਕ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਅੱਜ ਆਪਾਂ ਸਰਬਜੋਤ ਜੀ ਦੇ ਘਰ ਆਏ ਸੀ। ਦੇਖੋ, ਮੈਡਲਾਂ ਨਾਲ ਕੰਧਾਂ ਭਰੀਆਂ ਹੋਈਆਂ ਇਹਨਾਂ ਦੀਆਂ ਤੇ ਪਰ ਇੱਕ ਹੋਰ ਮੈਡਲ ਐਡ ਹੋ ਗਿਆ ਅੱਜ। ਇਹ ਓਲੰਪਿਕਸ ਦਾ ਜਿਹੜਾ ਇੱਕ ਬਹੁਤ ਵੱਡਾ ਸੁਪਨਾ ਹੁੰਦਾ, ਹਰ ਖਿਡਾਰੀ ਦਾ ਸੁਪਨਾ ਹੁੰਦਾ ਵੀ ਓਲੰਪਿਕਸ 'ਚ ਮੈਂ ਖੇਡਾਂ ਔਰ ਮੇਰਾ ਨਾਮ ਚਮਕੇ। ਇਸ ਵੀਡੀਓ ਰਾਹੀਂ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼।
भारत माता की भारत माता की।
ਬਿਲ ਬਿਲਕੁਲ, ਇੱਥੇ ਖੁਸ਼ੀ ਦਾ ਮਾਹੌਲ ਹੈ, ਸਾਰੇ ਲੋਕ ਆਪਣੇ ਦੇਸ਼ ਨੂੰ ਉਹ ਦੇ ਰਹੇ। ਸਰਬਜੋਤ ਦਾ ਵੀ ਲਾ ਦਿਓ ਕੋਈ ਜਿੰਦਾਬਾਦ।
ਸਰਬਜੋਤ ਜਿੰਦਾਬਾਦ, ਸਰਬਜੋਤ ਜਿੰਦਾਬਾਦ, ਸਰਦਾਰ ਜਤਿੰਦਰ ਸਿੰਘ ਸਰਦਾਰ ਜਤਿੰਦਰ ਸਿੰਘ।
ਜਿੰਦਾਬਾਦ। ਬਿਲਕੁਲ, ਨਾਰੇ ਲੱਗ ਰਹੇ ਆ।
ਬੀਬੀ Hardeep kaur ਬੀਬੀ Hardeep kaur.
ਜਿੰਦਾਬਾਦ। ਬਿਲਕੁਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਾਈ ਸਭ ਬਹੁਤ ਵਧੀਆ। ਮਾਤਾ ਜੀ, ਮਾਤਾ ਜੀ ਆ ਗਏ ਨੇ। ਅਹ ਸਰਬਜੋਤ ਦੀ, ਹਾਂਜੀ, ਦਾਦੀ ਜੀ ਨੇ, ਸਰਬਜੋਤ ਦੀ ਦਾਦੀ ਜੀ ਵੀ ਆ ਗਏ ਨੇ। ਦਾਦੀ ਜੀ, ਬੈਠ ਜਾਓ, ਬੈਠ ਜਾਓ। ਅੱਜ ਸਰਬਜੋਤ ਜੀ ਬਾਰੇ ਗੱਲ ਕਰਾਂਗੇ ਤੁਹਾਡੇ ਨਾਲ ਦੋ ਮਿੰਟ। ਮਾਤਾ ਜੀ ਦਾ ਬਿਆਨ ਵੀ ਲੈ ਲਈਏ ਕਿ ਮਾਤਾ ਜੀ, ਕੀ ਕਹੋਗੇ ਸਰਬਜੋਤ ਬਾਰੇ? ਸਰਬਜੋਤ ਨੇ ਅੱਜ ਤੁਹਾਡਾ ਨਾਂ ਉੱਚਾ ਕਰਤਾ, ਤੁਹਾਡੀ ਦੁਨੀਆ ਦੇ ਆਏ ਦਾ ਬਹੁਤ ਸਫਲਾ ਹੋਇਆ ਕਿ ਨਾ?
ਹਾਂਜੀ, ਐ ਨਹੀਂ ਇੰਡੀਆ ਰੋਸ਼ਨ ਕਰਦੀ ਹੈ ਜੀ।
ਤੁਹਾਡਾ ਪੋਤਾ ਹੈ। ਅ, ਤੁਹਾਡੇ ਪੋਤੇ ਬਾਰੇ ਕੀ ਕਹੋਗੇ? ਕਿੱਦਾਂ ਦੀ ਕਿੱਦਾਂ ਫਿਰ ਕਿੰਨਾ ਕੁਝ ਮਾ- ਮਾਤਾ ਜੀ, ਸਹਿਣਾ ਕੀ ਕੁਝ ਪਿਆ ਗਿਆ? ਮੈਂ ਕਿੰਨੀ ਦੂਰ ਰਹਿੰਦਾ ਤੁਹਾਡੇ ਤੋਂ, ਹਰ ਟਾਈਮ ਟ੍ਰੇਨਿੰਗ ਤੇ ਰਹਿੰਦਾ, ਹਨਾ?
ਹਾਂਜੀ, ਬਹੁਤ ਦੂਰ ਰਹਾ ਜੀ।
ਤੇ ਫਿਰ ਅੱਜ ਕੀ ਕਿਵੇਂ ਮਹਿਸੂਸ ਹੋਇਆ ਫਿਰ?
ਬਹੁਤ ਖੁਸ਼ੀ ਹੋਈ ਹੈ ਜੀ।
ਬਹੁਤ ਮਹਿਸੂਸ ਹੋਇਆ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਤਾਂ ਇਹ ਮਾ- ਆਂਟੀ ਨਾਲ ਗੱਲ ਕਰ ਰਹੇ। ਆਂਟੀ ਜੀ, ਕੀ ਕਹੋਗੇ ਸਰਬਜੋਤ?
ਸਰਬਜੋਤ तो मम्मी, ਸਰਬਜੋਤ की मम्मी जी, हाँ जी।
ਪਤਾ। ਹਾਂਜੀ ਹਾਂਜੀ, ਕਰ ਲਓ, ਕੋਈ ਗੱਲ ਨਹੀਂ। ਤੇ ਕੀ
मैं ਸਰਬਜੋਤ की मम्मी हूँ। ਸਰਬਜੋਤ मेरा बेटा है, मुझे अपने बेटे पे बहुत गर्व है।
ਗਰਵ ਹੈ ਮਾ- ਦੇਖੋ ਮਾਤਾ ਜੀ, ਤੁ- ਤੁਹਾਡਾ ਪੁੱਤ ਤੁਹਾਡੇ ਤੋਂ ਕਿ ਟ੍ਰੇਨਿੰਗ ਕਰਕੇ ਬੜੀ ਦੂਰ ਰਹਿੰਦਾ ਹੈ, ਹਰ ਟਾਈਮ ਦੂਰ ਹੀ ਰਹਿੰਦਾ ਹਨਾ, ਫਿਰ ਕਦੇ ਕਦੇ ਘਰ ਦੇ ਮਿਲੇ ਦੇਖਣ ਮਿਲਦਾ ਹੈ। ਕੀ ਕਹੋਗੇ ਅੱਜ ਹਨਾ, ਸਰਬਜੋਤ ਮੈਡਲ ਜਿੱਤ ਗਿਆ ਹੋਊਗਾ, ਕਿਵੇਂ ਦਾ ਸਵਾਗਤ ਕਰੋਗੇ ਫਿਰ? ਕੀ ਤਿਆਰੀ ਹੈ?
ਪੂਰੇ ਬੈਂਡ ਬਾਜੇ ਕੇ ਨਾਲ।
ਪੂਰੇ ਬੈਂਡ ਬਾਜੇ ਨਾਲ?
ਹਾਂਜੀ ਹਾਂਜੀ।
ਓਏ ਮਾਤਾ ਕਰੇ ਪੂਰੇ ਬੈਂਡ ਬਾਜੇ ਨਾਲ, ਫਿਰ ਭੰਗੜਾ ਵੀ ਪਊਗਾ।
ਭੰਗੜਾ ਤਾਂ ਪੂਰਾ ਪਵਾ।
ਜਿਵੇਂ ਵਿਆਹ ਦਾ ਜਸ਼ਨ ਹੁੰਦਾ ਨਾ ਵੀ ਉਵੇਂ ਸਰਬਜੋਤ ਦਾ ਵਿਆਹ ਹੈ ਇੱਕ ਹਿਸਾਬ ਦਾ।
ਹਾਂਜੀ ਹਾਂਜੀ।
ਬੜੀ ਵਧੀਆ ਖੁਸ਼ੀ ਗੱਲ ਆ। ਸਾਰੇ ਮਾਤਾ ਦੀ ਕੀ ਕਹੋਗੇ ਆਂਟੀ? ਆਂਟੀ ਦੀ ਆਂਟੀ ਦੇ ਗੱਡੀ ਉਹ ਤੇ- ਬਾਕੀ ਦੇਖੋ, ਸਾਰੇ ਪਰਿਵਾਰ ਨੂੰ ਖੁਸ਼ੀ ਆ ਤੇ ਆਪਾਂ ਸਰਬਜੋਤ ਸਿੰਘ ਦੇ ਘਰ ਪਹੁੰਚੇ ਸੀ ਤੇ ਤੁਹਾਨੂੰ ਦਿਖਾਇਆ ਲਾਈਵ ਤਸਵੀਰਾਂ ਦਿਖਾਈਆਂ ਤੇ ਉਹ ਵਾਈਂਡ ਅਪ ਕਰਦੇ ਆ ਬਸ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।